ਕੀ ਕਹਾਂਗੇ ਸੌਣ ਦਾ ਮਹੀਨਾ ਕੁੜੀਆਂ ਚਿੜੀਆਂ ਦੇ ਤਿਉਹਾਰਾਂ ਦਾ ਮਹੀਨਾ ਹੁੰਦਾ ਵਿਆਹਾਂ ਵਰਿਆਂ ਬੀਬੀਆਂ ਵੀ ਸਾਰਿਆਂ ਤੋਂ ਪੇਕਿਆਂ ਨੂੰ ਆ ਜਾਂਦੀਆਂ ਨੇ ਵਿਛੜੀਆਂ ਸਹੇਲੀਆਂ ਨੂੰ ਵੇਲਣ ਵਾਸਤੇ ਤੀਆਂ ਦਾ ਤਿਉਹਾਰ ਦੇਖਣ ਵਾਸਤੇ ਇੱਕ ਗੱਭਰੂ ਸੌਣ ਦੇ ਮਹੀਨੇ ਸੌਰੀ ਜਾ ਵੜਿਆ ਸੌਣ ਦੇ ਮਹੀਨੇ ਕਾਦੇ ਵਾਸਤੇ ਘਰ ਵਾਲੀ ਨੂੰ ਲੈਣ ਵਾਸਤੇ ਉਹਨੂੰ ਗੁੱਸੇ 'ਚ ਦੇ ਆ ਕੇ ਗੁੱਸੇ 'ਚ ਦੇਖ ਕੇ ਕਹਿੰਦੀ ਮੈਨੂੰ ਅਕਲ ਉਕਲ ਹੈ ਨਹੀਂ ਅੱਗੋ ਕਹਿੰਦਾ ਹੈਗੀ ਐ ਉਹ ਕਹਿੰਦੀ ਕਿੱਥੇ ਐ ਮੈਂ ਜਦ ਕਿ ਕਿਤੇ ਨਹੀਂ ਐ ਤੈਨੂੰ ਰਸਮਾਂ ਦੇ ਵਾਅਦੇ ਦਾ ਪਤਾ ਨਹੀਂ ਤੈਨੂੰ ਨਹੀਂ ਪਤਾ ਵੀ ਮਾਪੇ ਧੀਆਂ ਨੂੰ ਸੌਣ ਦੇ ਮਹੀਨੇ ਤੋੜਦੇ ਨਹੀਂ ਹੁੰਦੇ ਉਹ ਕਿਵੇਂ ਮੂੰਹ ਚੱਕ ਕੇ ਆ ਗਿਆ ਸੀਗਾ ਵਿਚਾਰਾ ਮੇਰੇ ਵਰਗਾ ਸਿੱਧਾ ਸਾਦਾ ਘਰ ਵਾਲੀ ਦੀ ਗੱਲ ਸੁਣ ਕੇ ਸੱਚੀ ਮੁੱਚੀ ਘਬਰ ਆ ਗਿਆ ਅੰਦਰ ਵੜ ਕੇ ਘਰ ਵਾਲੀ ਨੂੰ ਕਹਿੰਦਾ ਬਲਿਏ ਲੋਕੇ ਬਲਿਏ ਲੋਕੇ ਉਹ ਬਲਿਏ ਲੋਕੇ ਹਾਂ ਹਾਂ ਬਲਿਏ ਲੋਕੇ ਬਲਿਏ ਲੋਕੇ ਜੇ ਮੈਂ ਗਲਤੀ ਨਾਲ ਆ ਹੀ ਗਿਆ ਤਾਂ ਮੇਰੀ ਆਏ ਦੀ ਬੇਇੱਜ਼ਤੀ ਨਾ ਕਰ ਹੁਣ ਚੱਲੀ ਚੱਲ ਤੜਕੇ ਚਾਹੇ ਮੂੰਹ ਨੇਰੇ ਮੁੜ ਜਾਈਂ ਕਦੇ ਕਿਉਂ ਮੇਰਾ ਚੱਕੀ ਦੇ ਬਣਾ ਵਿਚਾਲੇ ਹੱਥ ਆਇਆ ਹੋਇਆ ਹੁਣ ਜਾਵਾਂ ਸਵੇਰੇ ਮੁੜ ਕੇ ਨਾ ਮੈਂ ਤਾਂ ਵੱਲੋਂ ਪਿੱਛੇ ਆਉਂਗੀ ਉਹ ਜਾਣ ਤੋਂ ਸਾਫ ਇਨਕਾਰ ਕਰ ਦਿੰਦੀ ਹੈ ਗਬਰੂ ਗਬਰੂ ਜਾਣ ਵਾਸਤੇ ਬਹਾਨੇ ਘੜਦਾ ਕਦੇ ਕਹਿੰਦਾ ਬੁੜੀ ਕੋਠੋ ਤੇਰੀ ਪੀਂਦਾ ਝੂੜਾ ਨਿਕਲ ਗਿਆ ਕਦੇ ਕਹਿੰਦਾ ਬੁੜੀ ਨੇ ਮੱਝ ਨੂੰ ਮਾਰਿਆ ਮੱਝ ਮੱਝ ਤੇ ਪਈਰ ਜਾ ਹੀ ਲਗੇ ਉਹ ਮੱਝ ਨਹੀਂ ਬੁੜੀ ਪਈ ਆ ਇਹ ਮੈਂ ਕਹਿੰਦਾ ਮੱਝ ਪਈਆ ਬੁੜੀ ਮੱਝ ਬੁੜੀ ਮੱਝ ਬੁੜੀ ਓ ਕੀ ਹੋ ਗਿਆ ਮਾਫ਼ ਕਰਨਾ ਸਵੇਰੇ ਇਕੱਲੇ ਚ ਨਾਸ਼ਤਾ ਖਾ ਗਿਆ ਸੀ ਇਸ ਕਰਕੇ ਜ਼ੁਬਾਨ ਤਿਲਕੀ ਜਾਂਦੀ ਆ ਉਹ ਜਾਣਦੋ ਨਾ ਕਰਦੀ ਆ ਗੱਪਰ ਨੂੰ ਜਾਣ ਵਾਸਤੇ ਬਹਾਨੇ ਘੜਦਾ ਉਹ ਕੀ ਕਹਿੰਦਾ ਉਹ ਕੀ ਕਹਿੰਦੀ ਹੈ ਗੀਤ ਪੇਸ਼ ਕਰਨ ਲੱਗੇ ਸੋਣ ਦਾ ਮਹੀਨਾ ਸੋਣ ਦਾ ਮਹੀਨਾ ਪੈਂਦੀ ਧੀਆਂ ਚ ਤੁਮਾਲੀ ਵੇ ਸੋਣ ਦਾ ਮਹੀਨਾ ਸੋਣ ਦਾ ਮਹੀਨਾ ਪੈਂਦੀ ਧੀਆਂ ਚ ਤੁਮਾਲਵੇ ਮੋੜ ਜਾ ਸ਼ਕੀਨਾ ਮੋੜ ਜਾ ਮੋੜ ਜਾ ਮੋੜ ਜਾ ਸ਼ਕੀਨਾ ਮੈਂ ਨਹੀਂ ਜਾਣਾਂ ਤੇਰੇ ਨਾਲ ਵੇ ਮੋੜ ਜਾ ਸ਼ਕੀਨਾ ਮੈਂ ਨਹੀਂ ਜਾਣਾਂ ਤੇਰੇ ਨਾਲ ਵੇ ਮੋੜ ਜਾ ਸ਼ਕੀਨਾ ਨਾ ਨਹੀਂ ਨਾ ਸੌਣ ਦਾ ਨਹੀਂ ਨਾ ਜਿੱਤੇ ਕੱਲ ਰਾਂਚ ਪੈਣ ਨਹੀਂ ਸੌਣ ਦਾ ਨਹੀਂ ਨਾ ਸੌਣ ਦਾ ਨਹੀਂ ਨਾ ਜਿੱਤੇ ਕੱਲ ਰਾਂਚ ਪੈਣ ਨਹੀਂ ਖਿੱਚ ਲੈ ਤਿਆਰੀ ਖਿੱਚ ਲੈ ਤਿਆਰੀ ਖਿੱਚ ਲੈ ਤਿਆਰੀ ਜੱਟ ਆਇਆ ਤੈਨੂੰ ਲੈਣੀ ਖਿੱਚ ਲੈ ਤਿਆਰੀ ਬਿੱਲੋ ਆਇਆ ਤੈਨੂੰ ਲੈਣ ਦੀ ਖਿੱਚ ਲੈ ਤਿਆਰੀ ਸੋਣਦਾ ਮਹੀਨਾ ਪੈਦੀ ਦੀਆਂ ਚ ਤਮਾਲਵੇ ਮੋੜ ਜਾਸ਼ਕੀਨਾ ਮੋੜ ਜਾਸ਼ਕੀਨਾ ਮੈਂ ਨਹੀਂ ਚਾਹਣਾ ਤੇਰੇ ਨਾਲ ਵੇ ਮੋੜ ਜਾਸ਼ਕੀਨਾ ਮੈਂ ਨਹੀਂ ਚਾਹਣਾ ਤੇਰੇ ਨਾਲ ਵੇ ਮੋੜ ਜਾਸ਼ਕੀਨਾ ਉਹ ਸੋਣਦਾ ਮਹੀਨਾ ਸੋਣਦਾ ਮਹੀਨਾ ਜਿੱਦੇ ਕੱਲ ਰਜ ਤੈਨਨੀ ਖਿੱਚ ਲੈ ਤਿਆਰੀ ਖਿੱਚ ਲੈ ਤਿਆਰੀ ਚਟਾ ਤੈਨੂੰ ਲੈ हित लाइ हारी पिलो आया त हिन लैण नी <laughs> ਚਿਣੀ ਸਿਲੰਮੀ ਤਾਰਾ ਪਿੰਡ ਨਹੀਂ ਹਸੋਣਾ ਸੀ ਸੋਚਣੀ ਸਿਲੰਮੀ ਤਾਰਾ ਪਿੰਡ ਨਹੀਂ ਹਸੋਣਾ ਸੀ ਵੱਡੇ ਆਸਿਆਣਿਆ ਤੂੰ ਵੱਲੋਂ ਪਿੱਛੋਂ ਆਉਣਾ ਸੀ ਵੱਡੇ ਆਸਿਆਣਿਆ ਤੂੰ ਵੱਲੋਂ ਪਿੱਛੋਂ ਆਉਣਾ ਸੀ ਸੋਚਣੀ ਸਿਲੰਮੀ ਤਾਰਾ ਪਿੰਡ ਨਹੀਂ ਹਸੋਣਾ ਸੀ ਵੱਡੇ ਆਸਿਆਣਿਆ ਤੂੰ ਵੱਲੋਂ ਪਿੱਛੋਂ ਆਉਣਾ ਸੀ 15 ਕੁ ਦਿਨ 15 ਕੁ ਦਿਨ

ਬੇਬੇ ਬੜੀ ਔਖੀ ਉਤੋਂ ਪੰਗਾ ਹੋਰ ਪੈ ਗਿਆ ਤਾਣ ਚੱਕ ਬੱਲੀ ਚੁਬਾਰਾ ਕੱਲ ਲੱਗ ਗਿਆ ਤਾਣ ਚੱਕ ਬੱਲੀ ਚੁਬਾਰਾ ਕੱਲ ਲੱਗ ਗਿਆ ਬਾਰਿਸ਼ਾਂ ਦੇ ਜੋਰ ਨਾਲ ਬਾਰਿਸ਼ਾਂ ਦੇ ਜੋਰ ਨਾਲ ਟੁੱਟ ਗਈ ਲਟੈਣ ਨੀ ਖਿੱਚ ਲੈ ਪਿਆਰੀ ਖਿੱਚ ਲੈ ਪਿਆਰੀ ਚੱਟ ਆਇਆ ਤੂ ਖਿੱਚ ਲੈ ਪਿਆਰੀ ਬਿੱਲੋ ਆਇਆ ਤੇ ਉਲਣ ਨੀ ਖਿੱਚ ਲੈ ਪਿਆਰੀ ਵੇਖੀ ਨਾ ਵਿਛੋੜੀ ਚੰਨਾ ਕੁੰਝ ਕਿਤੇ ਡਾਰਦੀ ਵੇਖੀ ਨਾ ਵਿਛੋੜੀ ਚੰਨਾ ਕੁੰਝ ਕਿਤੇ ਡਾਰਦੀ ਏ ਹੋ ਹਿਤਾਰੁਤੇ ਹੁੰਦੀ ਆਰ ਤੇ ਸ਼ਿੰਗਾਰਦੀ ਏ ਹੋ ਹਿਤਾਰੁਤੇ ਹੁੰਦੀ ਆਰ ਤੇ ਸ਼ਿੰਗਾਰਦੀ ਵੇਖੀ ਨਾ ਵਿਛੋੜੀ ਚੰਨਾ ਕੁੰਝ ਕਿਤੇ ਡਾਰਦੀ ਏ ਹੋ ਹਿਤਾਰੁਤੇ ਹੁੰਦੀ ਆਰ ਤੇ ਸ਼ਿੰਗਾਰਦੀ ਅਲੜਾਂ ਦੇ ਪੈਰਾ ਥੱਲੇ ਅਲੜਾਂ ਦੇ ਪੈਰਾ ਸ਼ੂ ਕਦੇ ਫੁਚਾਲਵੇਂ ਮੁੜ ਜਾ ਸਕੀ ਨਾ ਮੁੜ ਜਾ ਸਕੀ ਨਾ ਮੈਂ ਨਹੀਂ ਜਾਣਾ ਤੇਰੇ ਨਾਲ રે ਮੁੜ ਜਾ ਸਕੀ ਨਾ ਮੈਂ ਨਹੀਂ ਜਾਣਾ ਤੇਰੇ ਨਾਲ રે ਮੁੜ ਜਾ ਸਕੀ ਨਾ ਕਹਿੰਦਾ ਤੇਰਾ ਮਾਹੀ ਕਹਿੰਦਾ ਤੇਰਾ ਮਾਹੀ ਕਹਿੰਦਾ ਤੇਰਾ ਮਾਹੀ ਛੱਡ ਝਾਗ ਕਿੱਥੇ ਪਾਣ ਦੀ ਕਹਿੰਦਾ ਤੇਰਾ ਮਾਹੀ ਉਹ ਕਹਿੰਦਾ ਤੇਰਾ ਮਾਈ ਬਿੱਲੋ ਕਹਿੰਦਾ ਤੇਰਾ ਮਾਹੀ ਛੱਡ ਝਾਗ ਕਿੱਥੇ ਪਾਣ ਦੀ ਬਾਪੂ ਨੇ ਹਦਾਇਤ ਕੀਤੀ ਛੇਤੀ ਮੁੜ ਆਂਦੀ ਭਰੇ ਨੇ ਹਦਾਇਤ ਕੀਤੀ ਛੇਤੀ ਮੁੜ ਆਂਦੀ ਚੱਲ ਉੱਠ ਤੋਰ ਚੱਲ ਉੱਠ ਤੋਰ ਐਵੇਂ ਪਣ ਨਾ ਸੜੈਣੀ ਖਿੱਚ ਲੈ ਪਿਆਰੀ ਖਿੱਚ ਲੈ ਪਿਆਰੀ ਘਟ ਆਇਆ ਗੁਲੈਣਵੀ ਖਿੱਚ ਲੈ ਪਿਆਰੀ ਬਿੱਲੋ ਆਇਆ ਤੈਨੂੰ ਲੈਣਵੀ ਖਿੱਚ ਲੈ ਪਿਆਰੀ ਗੀ ਗੁਰਲੋਂਦੀ ਤੇਰੇ ਬੋਤੇ ਉਤੇ ਬੈਗ ਗਈ ਗੁਰਲੋਂਦੀ ਤੇਰੇ ਬੋਤੇ ਉਤੇ ਬੈਗ ਗਈ ਡੁੱਬ ਜਾਣੀ ਦਿਲ ਦੀਆਂ ਦਿਲ ਵਿੱਚ ਲੈ ਗਈ ਡੁੱਬ ਜਾਣੀ ਦਿਲ ਦੀਆਂ ਦਿਲ ਵਿੱਚ ਲੈ ਗਈ ਨੀ ਜਨੂਵੇ ਆਹੀ ਜਨੂ ਵਿਆਹੀ ਪੈ ਗਏ ਜਿੰਦ ਨੂੰ ਜੰਜਾਲ ਵੇ ਮੋੜ ਜਾਸੂਕੀਨਾ ਮੋੜ ਜਾਸੂਕੀਨਾ ਮੈਂ ਨਹੀਂ ਜਾਣਾਂ ਤੇਰੇ ਨਾਲ ਵੇ ਹਿੱਚ ਲੈ ਤਿਆਰੀ ਦਿਲੋਂ ਆਇਆ ਤੈਨੂੰ ਲੈਣਨੀ ਮੋੜ ਜਾਸੂਕੀਨਾ ਮੈਂ ਨਹੀਂ ਜਾਣਾਂ ਤੇਰੇ ਨਾਲ ਵੇ ਹਿੱਚ ਲੈ ਤਿਆਰੀ ਜੱਟ ਆਇਆ ਤੈਨੂੰ ਲੈਣਨੀ ਹਿੱਚ ਲੈ ਤਿਆਰੀ ਕਿ ਕਰਾਂ ਵੀ ਲੰਗੀ ਤੇਹਰੀਆਂ ਮਿਲੰਗੀ